ਇਹ ਸਾਡੇ ਕੋਲ ਆ ਗਿਆ ਵਾ ਇਹਦੇ ਹੱਥ ਵਿੱਚ ਘੜੀਆਂ ਪੈਰਾਂ ਵਿੱਚ ਬੀੜੀਆਂ ਪਾਈਆਂ ਹੋਈਆਂ ਜਿਵੇਂ ਇੱਕ ਬੜਾ ਵੱਡਾ ਮੁਲਜ਼ਮ ਘੇਰ ਕੇ ਲੈਂਦਾ ਹੁੰਦਾ ਤੇ ਇਹ ਏਜੰਟ ਜਿਹੜੇ ਫਰਜੀ ਏਜੰਟ ਆ ਇਹਨਾਂ ਕੋਲ ਲੈ ਕੇ ਭੋਲੇ ਭਾਲੇ ਲੋਕਾਂ ਤੋਂ ਪੈਸਾ ਲੈ ਕੇ ਬਾਹਰ ਭੇਜਦੇ ਨੇ ਤੇ ਇਹਨਾਂ ਨੂੰ ਚਾਹੀਦਾ ਵੀ ਇਹੋ ਜੀ ਠੱਗੀ ਦਾ ਨਾਂ ਸ਼ਿਕਾਰ ਬਣਾਇਆ ਕਰਨ ਦੂਜੀ ਗੱਲ ਮੈਂ ਕਰਦਾ ਭਾਰਤ ਸਰਕਾਰ ਤੋਂ ਔਰ ਸੂਬੇ ਦੀ ਸਰਕਾਰਾਂ ਜਿਵੇਂ ਪੰਜਾਬ ਸਰਕਾਰੀ ਆ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਨੇ ਬੜੇ-ਬੜੇ ਵਾਅਦੇ ਕਰਦੇ ਵੀ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇਗਾ ਤੇ ਉਹ ਜਦੋਂ ਇਹ ਹਾਸਲ ਕਰਨ ਦੇ ਵੋਟਰਾਂ ਸਤਾ ਵਿੱਚ ਆ ਜਾਂਦੇ ਨੇ ਤੇ ਬਿਲਕੁਲ ਜਿਹੜੇ ਵਾਦੇ ਸਾਰੇ ਖੋਖਲੇ ਨਿਕਲਦੇ ਨੇ ਇਸ ਕਰਕੇ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਮਾਧਿਅਮੇ ਜਿਹੜੇ ਬੱਚੇ ਹੁਣ ਉੱਥੋਂ ਰਿਪੋਰਟ ਚੱਲ ਹੋਇਆ ਅਮਰੀਕਾ ਤੋਂ ਭਾਰਤ ਸਾਰੇ ਪਹੁੰਚੇ ਆ ਉਹਨੂੰ ਲੈ ਕੇ ਕੀ ਕਹਿਣਾ ਹੈ ਮੈਂ ਜੀ ਕਾਬਲ ਸੀਗ ਮਹਾਵਾ ਕਸਾਂਡਾ ਗੁਜ ਨਜ਼ਦੀਕ ਟਾਰੀ ਬਾਰਡਰ ਅਸੀਂ ਜਦੋਂ ਕੱਲ ਟੀਵੀ ਦੀ ਸਕਰੀਨ ਤੇ ਦੇਖਿਆ ਵੀ ਭਾਰਤ ਵਿੱਚ ਜਿਹੜਾ ਪ੍ਰਮਾਨ ਇੱਕ ਜਹਾਜ਼ ਆਇਆ ਤੇ ਉਹਦੇ ਵਿੱਚ 108 ਬੱਚਿਆਂ ਨੂੰ ਲੈ ਕੇ ਆਏ ਨੇ ਤੇ ਜਦੋਂ ਅਸੀਂ ਉਹ ਵੇਖਿਆ ਤੇ ਸਾਡਾ ਹੀ ਮਨ ਬਿਠੇ ਬਿਠੇ ਦੇ ਵੇਖ ਕੇ ਪਾਪਕ ਹੋ ਗਿਆ ਜਿਹੜੇ ਬੱਚਿਆਂ ਦੇ ਮਾਤਾ ਪਿਤਾ ਉੱਥੇ ਗਏ ਹੋਣਗੇ ਜਿਨ੍ਹਾਂ ਦੇ ਬੱਚੇ ਆਏ ਹੋਣਗੇ ਉਹਨਾਂ ਦੇ ਦਿਲ ਤੇ ਕੀ ਗੱਲ ਬੀਤਦੀ ਹੋਗੀ ਜਿਹੜੇ ਇੱਕ ਬੱਚੇ ਆਪਣੇ ਪਿਵਿੱਖ ਬਣਾਉਣ ਵਾਸਤੇ ਬਾਹਰ ਗਏ ਸੀ ਤੇ ਬਾਹਰ ਜਾ ਕੇ ਰੋਜੀ ਰੋਟੀ ਕਮਾਉਣ ਵਾਸਤੇ ਗਏ ਦੇ ਆਪਣੀ ਜਿੰਨੀ ਪੂੰਜੀ ਪਤੀ ਆ ਤੇ ਸਾਰੀ ਹੀ ਬਰਬਾਦ ਕਰ ਲਈ ਉਹਨਾਂ ਨੇ ਹੁਣ ਇਸ ਘਰ ਵਿੱਚ ਹੀ ਰਾਜਤਾਲ ਹੀ ਆਏ ਆ ਤੇ ਇਹਦੇ ਵਿੱਚ ਕਾਸ਼ ਦੇ ਘਰ ਆਣ ਕੇ ਦੇਖਿਆ ਦੇ ਘਰ ਵਿੱਚ ਕੋਈ ਮੱਝ ਨਹੀਂ ਹੈਗੀ ਟਰਾਲੀ ਟਰੈਕਟਰ ਰੀਪਰ 6k ਨਾਲਾਂ ਪਹਿਲੀ ਬਹਿ ਗਈ ਸਾਢੇ 17 ਲੱਖ ਦੀ ਬੈਂਕ ਤੋਂ ਲਿਮਿਟ ਬਣਾਈ ਤੇ ਰਾਤੀ ਰੋ ਰਿਆ ਸੀ ਤੇ ਪੇਰੇ ਦੇ ਪਰਿਵਾਰ ਨੇ ਗੁਰੂ ਦੇ ਘਰ ਸ੍ਰੀ ਗੁਰੂ ਰਾਮਦਾਸ ਦੇ ਘਰ ਨਤਮਸਕ ਹੋਣ ਵਾਸਤੇ ਭੇਜਿਆ ਜੇ ਕੋਈ ਅਰਦਾਸ ਬੇਂਦੀ ਕਰਕੇ ਆ ਸਾਡੇ ਤੋਂ ਹੋਰ ਹੈ ਕੁਝ ਨਹੀਂ ਜਦੋਂ ਸਾਡੇ ਕੋਈ ਨੁਕਸਾਨ ਹੋਈਦਾ ਫਿਰ ਅਸੀਂ ਗੁਰੂ ਜੀ ਗਾੜੀ ਅਰਦਾਸ ਕਰਦੇ ਨਤਮਸਕ ਹੁੰਨੇ ਆ ਵੀ ਗੁਰੂ ਮਾਰੇ ਸਾਡੇ ਤੇ ਕਿਰਪਾ ਕਰੀ ਸਾਡੇ ਪਰਿਵਾਰ ਦੀ ਰਾਖੀ ਤੂੰ ਹੀ ਕਰਨੀ ਆ ਉਸ ਕਰਕੇ ਦਰਬਾਰ ਸਾਹਿਬ ਨਤਮਸਕਾਂ ਨੇ ਆਪਣੀ ਮਦਰ ਨੂੰ ਲੈ ਕੇ ਪੁੱਛਿਆ ਆ ਤੇ ਹਾਂ ਤੇ ਕੀ ਮਤਲਬ ਜਮੀਨ ਗਾਣੇ ਪਾਈ ਕੀ ਕੀਤਾ ਕਹਿੰਦੇ ਨਹੀਂ ਬਾਇ ਕੀਤੇ ਹੈ ਗਾਣੇ ਦਿੱਤੇ ਹੈ ਹਾਂ ਤੇ ਜਮੀਨ ਮਾਦੇ ਨਾਮ ਤੇ ਦੇ ਨਾਮ ਤੇ ਜਮੀਨ ਦੇ ਨਾਮ ਤੇ ਤੁਮ ਨੇ ਬਿਚਾਰ ਹਾਂ ਹਾਂ ਮੱਝਾ ਦੇ ਚਾਹ ਹਾਂ ਟ੍ਰੈਕਟਰ ਕਾਲੀਆ ਰੀਪਰ ਪਾ ਕੇ ਅੰਗਰੇਜ਼ ਕੇ ਸਾਰੇ ਹਾਂ ਤੇ ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ ਇੱਕ ਮਿੰਟ ਰੋ ਡਿਮਾਂਡ ਹੈ ਕੀ ਕਰਨਾ ਚਾਹੁੰਦੇ ਆ ਸਰਕਾਰ ਨੂੰ ਸੁਣਾਉਣਾ ਚਾਹੁੰਦੇ ਨੇ ਜਿਹੜੇ ਬੱਚੇ ਇਹਨਾਂ ਦਾ ਨਾ ਇਸ ਤਰ੍ਹਾਂ ਨਾ ਹੋਵੇ ਹਾਂ ਚਲੋ ਸਾਦਾ ਚਲ ਆ ਗਿਆ ਵਾਪਸ ਚਲੋ ਸਹੀ ਸਲਾਮਤ ਹੈ ਸਹੀ ਹਨ ਖੁਸ਼ੀ ਹੈ ਹਮਮ ਕੋਈ ਵਰਨਾ ਕਿਤੇ ਸਰਕਾਰ ਜਿਹੜਾ ਜੁਨੇ ਸੁੱਟ ਛੱਡਦੀ ਕੀ ਕਰਦੇ ਫਿਰ ਇਕੱਲਾ ਇਕੱਲਾ ਹੈਗਾ ਹਮਮ ਤੋ ਇਹ ਵੀ ਕਿਹਾ ਜਾ ਰਿਹਾ ਵੀ ਕਈ ਕੋਈ ਬੱਚੇ ਦੱਸ ਰਹੇ ਆ ਵੀ ਉਹਨਾਂ ਨੂੰ ਹੱਥ ਘੜੀ ਲਾਈ ਗਈ ਹੈ ਕਿਤਾ ਤੇ ਇਹਨੂੰ ਕਿਦਾ ਬੱਚੇ ਦੱਸ ਪਰ ਇਹਨੂੰ ਕਿਦਾਂ ਦੇਖਦੇ ਹੋ ਜਿਹੜੇ ਬੱਚਿਆਂ ਨੂੰ ਲਾਈ ਗਈ ਹੈ ਬਿਲਕੁਲ ਠੀਕ ਆ ਕੋਈ ਗੱਲ ਹੀ ਹੱਥ ਘੜੀ ਵਾਲੀ ਗੱਲ ਤੇ ਕੋਈ ਨਹੀਂ ਪਰ ਕੋਈ ਦੱਸਿਆ ਨਹੀਂ ਬੇਟੇ ਨੇ ਦੱਸਿਆ ਨਹੀਂ ਜਿੱਦਾਂ ਮਾਂ ਪਿਓ ਪਰਦਾ ਰੱਖਦਾ ਹਮ ਗੱਲ ਨਹੀਂ ਹੁੰਦੀ ਹਮ ਆਪਾਂ ਟੈਨਸ਼ਨ ਨਹੀਂ ਲੈਣੀ ਕੋਈ ਗੱਲ ਚਲੋ ਸ਼ਾਂਤੀ ਕਰਨਾ ਪੈਂਦਾ ਤੇ ਹੁਣ ਦੁਬਾਰਾ ਕੀ ਹੈ ਵੀ ਇਹ ਫੇਰ ਦੁਬਾਰਾ ਕਿ ਬਾਹਰ ਭੇਜਣਾ ਨਹੀਂ ਨਾ ਜੀ ਨਾ ਹੁਣ ਬਾਹਰ ਕਰਨਾ ਭੇਜਣਾ ਇਹ ਕੁਮਾਰ ਜੀ ਵੇਲੇ ਹੋ ਗਿਆ ਤੇ ਬਾਅਦ ਕਿਦਾਂ ਤੇ ਕਿੰਨੀ ਉਮਰ ਕਿੰਨੀ ਕਾਸ਼ ਦਿੱਤੀ 72 ਸਾਲ ਸਹੀ ਸਾਲ ਤੇ ਉੱਥੇ ਕੀ ਕਰਦੇ ਸੀ ਦੁਬਈ 'ਚ ਦੁਬਈ ਕੁਛ ਨਹੀਂ ਕੀਤਾ ਲੈ ਜਾ ਵੀ ਨਹੀਂ ਦੁਬਈ ਰਹਿਣ ਖਰਚਾ ਬਹੁਤ ਕਰਤਾ ਜਿਆਦਾ ਉਹ ਤਾਂ 45 ਲੱਖ ਕਰਦੇ ਸੀ ਹਾਂ 5 ਗੱਲ ਲੱਖ ਰੁਪਈਆ ਪਹਿਲਾਂ ਆ ਗਿਆ ਜੋ ਦੁਬਈ ਭੇਜਿਆ ਹਾਂ ਫਿਰ ਉੱਥੇ ਕਿ ਦੁਬਈ ਬਹਾਵਾ ਖਰਚਾ ਆ ਗਿਆ ਦੁਬਈ ਮਹਿੰਗੀ ਬਹੁਤ ਹੀ ਉੱਥੇ ਫਿਰ ਆਪਣਾ ਦਾ ਕਰਦਾ ਰਿਹਾ 5 6 ਹਾਂ ਉਹ ਖਰਚਾ ਬਹਾਵਾ ਠੀਕ